ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਪ੍ਰਭੂ ਜੀ, ਸਵੇਰ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਜਾਂ ਸਾਡੀ ਮਦਦ, ਸਾਡੀ ਸਹਾਇਤਾ ਕੀਤੀ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡੇ ਦਿਲ ਤੋਂ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ, ਤੁਸੀਂ ਸਾਨੂੰ ਪਿਤਾ, ਤੁਸੀਂ ਤੁਹਾਡਾ ਵਚਨ ਕਹਿੰਦਾ ਅੰਦਰ ਆਉਣ ਜਾਣ 'ਚ ਤੁਹਾਨੂੰ ਮੁਬਾਰਕ ਕਰਾਂਗਾ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਦਇਆ ਕਰਦੇ ਜੀ। ਤੇਰੀ ਦਇਆ, ਤੇਰਾ ਫਜ਼ਲ, ਤੇਰਾ ਅਨੁਗ੍ਰਹਿ ਰੇ ਖੁਦਾ, ਮੈਂ ਤੇਰਾ ਧੰਨਵਾਦ ਕਰਦੀ, ਤੇਰਾ ਸ਼ੁਕਰ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਅਸੀਂ ਵਚਨ 'ਚ ਦੇਖਾਂਗੇ ਕਹਾਉਤਾਂ ਤਿੰਨ ਬਾਬ ਬੱਤੀ ਦਾ ਚੌਂਤੀ ਤੱਕ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ, ਕਿਉਂ ਜੋ ਕੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ, ਪਰ ਸੱਚਾਈ ਨਾਲ ਉਹਦੀ ਦੋਸਤੀ ਹੈ। ਹਾਲੇਲੂਇਆ। ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਹੈ, ਪਰ ਧਰਮੀਆਂ ਦੇ ਨਿਵਾਸਾਂ ਨੂੰ ਉਹ ਬਰਕਤ ਦਿੰਦਾ ਹੈ। ਸੱਚਮੁੱਚ ਠੱਠਾ ਕਰਨ ਵਾਲਿਆਂ ਉੱਤੇ ਉਹ ਠੱਠਾ ਉਡਾਉਂਦਾ ਹੈ, ਪਰ ਮਸਕੀਨਾਂ ਉੱਤੇ ਉਹਦੀ ਕਿਰਪਾ ਹੁੰਦੀ ਹੈ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਕਿਹੜੇ ਕੱਬੇ, ਜਿਹੜੇ ਗੁੱਸੇ ਵਾਲੇ ਹੁੰਦੇ ਨੇ, ਯਹੋਵਾ ਉਹ ਤੋਂ ਘਿਣ ਕਰਦਾ ਏ, ਪਰ ਜਿਹੜਾ ਸੱਚਾਈ ਨਾਲ ਉਹਦੀ ਯਹੋਵਾ ਪਰਮੇਸ਼ਰ ਦੀ ਦੋਸਤੀ ਏ। ਜਦੋਂ ਅਸੀਂ ਸੱਚ ਬੋਲਦੇ ਹਾਂ, ਜਦੋਂ ਅਸੀਂ ਸੱਚਾਈ ਦੇ ਰਾਹ ਚੱਲਦੇ ਹਾਂ, ਤੇ ਪਰਮੇਸ਼ਰ ਸਾਡਾ ਸਾਥ ਦਿੰਦਾ ਏ। ਤੇ ਜਦੋਂ ਅਸੀਂ ਝੂਠ ਬੋਲਦੇ ਹਾਂ, ਪਰਮੇਸ਼ਰ ਸਾਡਾ ਸਾਥ ਨਹੀਂ ਦਿੰਦਾ। ਕਲੀਸਿਆ, ਸਾਨੂੰ ਕੀ, ਸਾਨੂੰ ਸੱਚਾਈ ਤੇ ਚੱਲਣਾ ਚਾਹੀਦਾ। ਸੱਚਾਈ ਤੇ ਚੱਲਾਂਗੇ ਤੇ ਪਰਮੇਸ਼ਰ ਦੀ ਸਾਡੇ ਨਾਲ ਦੋਸਤੀ ਹੋਏਗੀ। ਦੂਜੇ ਵਚਨ 'ਚ ਲਿਖਿਆ ਵੀ ਦੁਸ਼ਟਾਂ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਏ, ਪਰ ਧਰਮੀਆਂ ਨੂੰ ਬਰਕਤ ਦਿੰਦਾ। ਧਰਮੀ ਜਦੋਂ ਦੁਸ਼ਟ, ਜਦੋਂ ਅਸੀਂ ਕਿਸੇ ਨਾਲ ਮਾੜਾ ਬੋਲਦੇ ਹਾਂ, ਮਾੜਾ ਕਹਿੰਦੇ ਹਾਂ, ਤੇ ਕੀ ਹੋਏਗਾ? ਸ਼ਰਾਪ ਪੈਂਦਾ ਏ। ਸਾਨੂੰ ਪਰ ਧਰਮੀ ਬਣਨਾ ਪਏਗਾ। ਸਾਨੂੰ ਖੁਦਾ ਬਰਕਤ ਆਸ਼ੀਸ਼ ਦੇਗਾ ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਾਂਗੇ। ਆਪਣੇ ਪਰਮੇਸ਼ਰ ਕੋ ਨਹੀਂ ਸਾਨੂੰ ਬੁੱਧੀ ਤੇ ਅਸੀਂ ਪਰਮੇਸ਼ਰ ਕੋ ਮੰਗਾਂਗੇ, ਪਰਮੇਸ਼ਰ ਸਾਨੂੰ ਦੇਗਾ, ਸਾਨੂੰ ਸਮਝ ਵੀ ਦੇਗਾ, ਸਾਡਾ ਰਾਹ ਸੱਚਾਈ ਸਾਨੂੰ ਦੱਸੇਗਾ, ਆਪਣੇ ਮਾਰਗ ਸਾਨੂੰ ਦੱਸੇਗਾ। ਤੀਜੇ ਵਚਨ 'ਚ ਲਿਖਿਆ ਕਿ ਜਿਹੜਾ ਠੱਠਾ ਉਡਾਉਂਦਾ ਯਹੋਵਾ ਉਹਨਾਂ ਦਾ ਠੱਠਾ ਉਡਾਉਂਦਾ। ਹਾਲੇਲੂਇਆ। ਸਾਨੂੰ ਕੀ, ਸਾਨੂੰ ਕਿਸੇ ਦਾ ਠੱਠਾ ਨਹੀਂ ਉਡਾਉਣਾ। ਸਾਨੂੰ ਇੰਨਾ ਹੱਕ ਨਹੀਂ ਵੀ ਅਸੀਂ ਕਿਸੇ ਦਾ ਠੱਠਾ ਉਡਾ ਲਈਏ। ਸਾਨੂੰ ਹਰ ਕਿਸੇ ਨਾਲ ਪਿਆਰ ਕਰਨਾ ਪਏਗਾ ਕਲੀਸਿਆ। ਸਾਨੂੰ ਕਿਸੇ ਦਾ ਮਜ਼ਾਕ ਬਣਾਉਣ ਦਾ ਕੋਈ ਹੱਕ ਨਹੀਂ, ਕਿਉਂਕਿ ਸਾਨੂੰ ਖੁਦ ਆਪਣੀਆਂ ਆਦਤਾਂ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਨਾ ਵਿੱਚ ਵੇਖਣਾ ਪਏਗਾ ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਦਾ ਭੈ ਖਾ ਕੇ ਡਰਦੇ ਆ, ਕੰਬਦੇ ਆ ਤੇ ਵਚਨਾਂ ਤੇ ਚੱਲਦੇ ਆ ਨਾ, ਤੇ ਪਰਮੇਸ਼ਰ ਸਾਡੀ ਮਦਦ, ਸਾਡੀ ਸਹਾਇਤਾ ਕਰਦਾ ਏ। ਜਦੋਂ ਅਸੀਂ ਬੁਰਾ ਕਿਸੇ ਨੂੰ ਲਫ਼ਜ਼ ਕਹਿੰਦੇ ਆ, ਸਾਨੂੰ ਲਫ਼ਜ਼ ਕੋਈ ਬੁਰਾ ਨਹੀਂ ਕਿਸੇ ਨੂੰ ਕਹਿੰਦਾ ਹੱਕੇਗਾ, ਕਿਉਂਕਿ ਸਾਡਾ ਨਿਆਂ ਦਾਤਾ ਪਰਮੇਸ਼ਰ ਯਿਸੂ ਮਸੀਹ ਹੈ। ਸਾਨੂੰ ਇਹ ਹੋਣਾ ਚਾਹੀਦਾ ਵੀ ਪਰਮੇਸ਼ਰ ਸਾਨੂੰ ਦੇਖ ਰਿਹਾ, ਸਾਨੂੰ ਸਮਝ ਰਿਹਾ। ਸਾਨੂੰ ਕਿਸੇ ਦਾ ਠੱਠਾ, ਕਿਸੇ ਦਾ ਝੂਠ, ਕਿਸੇ ਦਾ ਚੋਰੀ ਨਿੰਦਿਆ ਨਹੀਂ ਕਰਨੀ, ਕਿਉਂਕਿ ਪਰਮੇਸ਼ਰ ਨੇ ਕਿਹਾ ਹੈ ਧਰਮੀ ਨਾਲ ਪਰਮੇਸ਼ਰ ਦੀ ਦੋਸਤੀ ਹੈ। ਜਦੋਂ ਅਸੀਂ ਧਰਮੀ ਬਣ ਕੇ ਰਵਾਂਗੇ, ਪਰਮੇਸ਼ਰ ਕੋਲੋਂ ਡਰਾਂਗੇ, ਹਰ ਕਿਸੇ ਦਾ ਭਲਾ ਕਰਾਂਗੇ, ਤੇ ਪਰਮੇਸ਼ਰ ਕੀ ਸਾਡੀ ਸਹਾਇਤਾ ਕਰੇਗਾ। ਪਰਮੇਸ਼ਰ ਦਾ ਅਨੁਗ੍ਰਹਿ ਸਾਡੇ ਤੇ ਆਏਗਾ, ਪਰਮੇਸ਼ਰ ਸਾਨੂੰ ਮਾਰਗ ਦੱਸੇਗਾ। ਅਸੀਂ ਜੇ ਕਿਸੇ ਦਾ ਠੱਠਾ ਉਡਾਵਾਂਗੇ, ਮਜ਼ਾਕ ਕਰਾਂਗੇ, ਨਹੀਂ ਕਲੀਸਿਆ, ਪਰਮੇਸ਼ਰ ਦਾ ਵਚਨ ਕਹਿੰਦਾ ਸਾਨੂੰ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ, ਅਸੀਂ ਹਰ ਕਿਸੇ ਸਹਾਇਤਾ ਮਦਦ ਕਰਨੀ। ਹਾਲੇਲੂਇਆ। ਮੈਂ ਵਿਸ਼ਵਾਸ ਕਰਦੀ ਹਾਂ ਇਸ ਵਚਨ ਦੇ ਰਾਹੀਂ ਤੁਹਾਨੂੰ ਸਮਝ ਮਿਲੀ ਹੋਵੇਗੀ, ਤੁਸੀਂ ਕਿਸੇ ਦਾ ਮਜ਼ਾਕ ਨਹੀਂ ਉਡਾਓਗੇ। ਆਮੀਨ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਮੇਰੇ ਪਿਆਰੇ ਪ੍ਰਭੂ ਜੀ, ਜੋ ਵਚਨ ਪਿਤਾ ਪਰਮੇਸ਼ਰ ਤੁਸੀਂ ਦਿੱਤਾ ਖੁਦਾਵੰਦ, ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ ਜੀ ਇਹ ਸੁਣਨਗੇ ਪਿਤਾ ਅਤੇ ਚੱਲਣ ਵਾਲੇ ਬਣਨਗੇ ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ, ਸੁਣੋ ਤੇ ਸੁਣਾਉਣ ਵਾਲੇ ਬਣ ਜਾਓ ਮੇਰੇ ਪਿਆਰੇ ਪ੍ਰਭੂ ਜੀ। ਇਸੇ ਤਰ੍ਹਾਂ ਪਿਤਾ ਪਰਮੇਸ਼ਰ ਇਹ ਸੁਣਾਉਣ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ੈਤਾਨੀ ਯੋਜਨਾ ਦੇ ਜੀਵਨ 'ਚ ਆਊਟ ਹੋ ਜੇ, ਹਰ ਬੁਰੀ ਦੁਸ਼ਟ ਆਤਮਾ ਦੇ ਜੀਵਨ 'ਚ ਆਊਟ ਹੋਵੇ, ਜੋ ਸੁਪਨੇ ਬੁਰੇ ਦਿੰਦੀ ਆਊਟ ਹੋਏ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਫਾਇਰ ਦਿੰਦੀ ਹਾਂ, ਹਰ ਇੱਕ ਬੁਰੀ, ਹਰ ਇੱਕ ਸ਼ੈਤਾਨੀ ਯੋਜਨਾ ਤੁਹਾਡੇ ਜੀਵਨ 'ਚ ਆਊਟ ਕਰਦੀ ਹਾਂ, ਆਊਟ ਕਰਦੀ ਹਾਂ। ਜੋ ਸੁਪਨਿਆਂ 'ਚ ਜੋ ਤੁਹਾਨੂੰ ਡਰ ਵਾਲੀ ਦੁਸ਼ਟ ਆਤਮਾ ਤੁਹਾਡੇ ਜੀਵਨ ਨੂੰ ਛੱਡੇ ਤੇ ਆਊਟ ਹੋਵੇ ਯੀਸ਼ੂ ਦੇ ਨਾਮ ਦੇ ਵਿੱਚ। ਹਰ ਇੱਕ ਬਿਮਾਰੀ, ਹਰ ਇੱਕ ਸ਼ੈਤਾਨੀ ਯੋਜਨਾ ਆਊਟ ਤੁਹਾਡੇ ਜੀਵਨ ਦੇ ਵਿੱਚ ਹੋਵੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡੀ ਦਾਸੀ ਦੇ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਹਰ ਇੱਕ ਸ਼ੈਤਾਨੀ ਬੰਧਨ ਤੁਹਾਡੇ ਜੀਵਨ 'ਚ ਆਊਟ ਹੋਏ, ਉਖੜੇ, ਉਖੜੇ ਯੀਸ਼ੂ ਦੇ ਨਾਮ ਦੇ ਵਿੱਚ। ਸ਼ੈਤਾਨੀ ਬੰਧਨ ਤੁਹਾਡੇ ਜੀਵਨ 'ਚ ਆਊਟ ਹੋਵੇ, ਬੁਰਾ ਸੁਪਨਾ ਆਊਟ, ਹਰ ਇੱਕ ਸ਼ੈਤਾਨੀ ਯੋਜਨਾ ਤੁਹਾਡੇ ਜੀਵਨ 'ਚ ਆਊਟ, ਡਰ ਵਾਲੀ ਆਊਟ ਯੀਸ਼ੂ ਦੇ ਨਾਮ 'ਚ। ਇਹਨਾਂ ਦੇ ਬੋੜੀਆਂ ਨੂੰ, ਇਹਨਾਂ ਦੇ ਘੜਾਂ ਨੂੰ ਆਊਟ ਹੋ ਜਾ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ੈਤਾਨੀ ਬੰਧਨ ਇਹਨਾਂ ਦੇ ਜੀਵਨ 'ਚ ਆਊਟ ਕਰ ਦੇ ਯੀਸ਼ੂ ਦੇ ਨਾਮ ਦੇ ਵਿੱਚ।
ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਨ, ਮੈਂ ਪਿਤਾ ਪ੍ਰਾਰਥਨਾ ਕਰਦੀ ਹਾਂ, ਹਰ ਇੱਕ ਸ਼ੈਤਾਨੀ ਯੋਜਨਾ ਜੀਵਨ ਚ ਆਊਟ ਹੋ ਜੇ, ਆਊਟ ਹੋ ਜੇ। ਮੇਰੇ ਮਹਾਨ ਪਰਮੇਸ਼ਰ, ਮੈਂ ਹੱਥਾਂ ਨੂੰ ਉਠਾ ਕੇ ਪ੍ਰਾਰਥਨਾ ਕਰਦੀ ਹਾਂ, ਬਿਮਾਰ ਚੰਗੇ ਹੋ ਜਾਏ ਯੀਸ਼ੂ ਦੇ ਨਾਮ 'ਚ। ਤੁਹਾਡੀਆਂ ਬਿਮਾਰੀਆਂ ਆਊਟ ਹੋ ਜਾਏ ਯੀਸ਼ੂ ਦੇ ਨਾਮ 'ਚ। ਮੇਰੇ ਮਹਾਨ ਪਰਮੇਸ਼ਰ, ਦਇਆਵਾਨ ਪਰਮੇਸ਼ਰ ਤੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਪਰਮੇਸ਼ਰ। ਤੁਸੀਂ ਦਇਆ ਕਰਨ ਵਾਲੇ ਪਰਮੇਸ਼ਰ ਜੇ। ਹਰ ਇੱਕ ਬੁਰਾ ਸੁਪਨੇ ਵਾਲੀ ਆਊਟ ਕੀਤਾ ਕਰਾਇਆ ਜਾਦੂ ਟੂਣਾ ਦੇ ਜੀਵਨ 'ਚ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਜੀਵਨ 'ਚ, ਇਹਨਾਂ ਦੇ ਜੀਵਨ ਨੂੰ ਬਲੈਸ ਕਰਦੀ ਹਾਂ, ਫ੍ਰੀ ਕੋਸ਼ਿਸ਼ ਕਰਦੀ ਹਾਂ, ਫ੍ਰੀ ਕੋਸ਼ਿਸ਼ ਕਰਦੀ ਹਾਂ, ਇਹਨਾਂ ਦੇ ਬੱਚੇ ਚੰਗੇ ਹੋ ਜਾਣ, ਇਹਨਾਂ ਦੇ ਕਾਰੋਬਾਰ ਯਿਸੂ ਦੇ ਨਾਮ 'ਚ ਬਲੈਸ ਕਰਦੀ ਹਾਂ। ਤੁਹਾਡੇ ਕਾਰੋਬਾਰ ਨੂੰ ਬਲੈਸ ਕਰਦੀ ਹਾਂ, ਤੁਹਾਡੇ ਕਾਰੋਬਾਰਾਂ ਨੂੰ ਪਰਮੇਸ਼ਰ ਪਵਿੱਤਰ ਆਤਮਾ ਦੇ ਲਹੂ ਦਾ ਪਾੜਾ ਲਾਉਂਦੀ ਹਾਂ। ਮੈਂ ਪਿਤਾ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੂੰ ਦਇਆਵਾਨ ਪਰਮੇਸ਼ਰ ਖੁਦਾ, ਤੂੰ ਦਇਆ ਕਰਨ ਵਾਲਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦੀ ਹਾਂ ਪਿਤਾ, ਇਹ ਪ੍ਰਾਰਥਨਾ ਦੇ ਰਾਹੀਂ ਪਿਤਾ ਪਰਮੇਸ਼ਰ ਨੇ ਖਵਾਇਆ ਪਿਆ ਜਾਦੂ ਟੂਣਾ ਦੇ ਜੀਵਨ ਚ ਆਊਟ ਹੋ ਚੁੱਕਿਆ ਹੈ, ਟੂਣਾ ਟੱਪਣਾ ਆਊਟ ਹੋ ਚੁੱਕਿਆ, ਸ਼ੈਤਾਨੀ ਬੰਧਨ ਜੀਵਨ ਚ ਆਊਟ ਹੋ ਚੁੱਕਿਆ। ਮੈਂ ਪਿਤਾ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ। ਜੋ ਵਚਨ ਨੂੰ ਸੁਣਨਗੇ, ਇਸ ਪ੍ਰਾਰਥਨਾ ਨੂੰ ਸੁਣਨਗੇ, ਪਰਮੇਸ਼ਰ।